ਲੋਕ ਇਹ ਕਹਿੰਦੇ ਆ ਕਿ sheetal angural ਨੂੰ ਜ਼ਰੂਰਤ ਨਹੀਂ ਸੀਗੀ ਅਸਤੀਫਾ ਦੇਣ ਦੀ, 3 ਸਾਲ ਹੈਗੇ ਸੀਗੇ, ਪਾਰਟੀ ਦੇ ਵਿੱਚ ਰਹਿ ਕੇ ਸੰਘਰਸ਼ ਕਰਦੇ ਜਾਂ ਕਹਿ ਲਓ ਵੀ ਆਨੰਦ ਮਾਣਦੇ ਐਮਐਲਏਸ਼ਿਪ ਜਿਹੜੀ ਮਿਲੀ ਸੀਗੀ, ਘੱਟੋ ਘੱਟ 3 ਸਾਲ ਤਾਂ ਵੇਟ ਕਰ ਲੈਂਦੇ, ਨੇੜੇ ਜੇ ਜਾ ਕੇ ਜੋ ਕਰਨਾ ਸੀ ਕਰ ਲੈਂਦੇ।
ਤੁਸੀਂ ਜਾ ਕੇ ਸਰਚ ਕਰ ਸਕਦੇ ਹੋ ਉਹਨਾਂ ਵੀਡੀਓ ਨੂੰ।
ਹੂੰ
ਮੈਂ ਕਿਹਾ ਸੀ ਕਿ ਅਗਰ ਮੈਂ ਆਪਣੇ ਲੋਕਾਂ ਦੇ, ਜਲੰਧਰ ਵੈਸਟ ਦੇ ਪਰਿਵਾਰ ਦੇ ਲੋਕਾਂ ਦੇ ਕੰਮ ਨਹੀਂ ਕਰਾ ਸਕਿਆ ਤੇ ਮੈਂ MLA ਪਦ ਜਿਹੜੀ ਮੈਨੂੰ ਸ਼ਿਪ ਮਿਲੇਗੀ, ਉਹਨੂੰ ਮੈਂ 1 ਸਾਲ ਬਾਅਦ ਰਿਜ਼ਾਈਨ ਕਰ ਦੂੰ।
ਹਾਂ ਹੂੰ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਸ਼ੀਤਲ ਜੀ ਕਿ ਚਰਚਾ ਵੀ ਚੱਲਦੀ ਕਿ ਸ਼ੀਤਲ ਹੋਣਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਸ਼ਾਇਦ ਲੋਕ ਸਭਾ ਦੀ ਸੀਟ ਲੜਨੀ ਹੈ? ਤੁਹਾਡੇ ਨਾਂ ਦੇ ਉੱਪਰ ਚਰਚਾ ਵੀ ਚੱਲੀ ਸੀ ਕਿ ਤੁਸੀਂ ਹੁਸ਼ਿਆਰਪੁਰ ਤੋਂ BJP ਦੀ ਸੀਟ ਦੇ ਉੱਪਰ ਚੋਣ ਲੜ ਸਕਦੇ ਹੋ, ਕੀ ਇਦਾਂ ਦੀ ਗੱਲ ਹੋਈ ਸੀ? ਹੂੰ
ਪਾਰਟੀ ਨੇ ਮੈਨੂੰ ਕਿਹਾ ਇਲੈਕਸ਼ਨ ਲੜਨ ਦੇ ਲਈ, ਪਰ ਮੇਰੇ ਆਪਣੇ ਕੁਝ ਜਜ਼ਬਾਤ ਹੈ। ਪਹਿਲੀ ਗੱਲ ਤੇ ਮੈਂ ਗੁਰੂ ਦੇ ਰੂਪ ਦੇ ਵਿੱਚ ਵਿਜੇ ਸਾਂਪਲਾ ਜੀ ਕੋਲ ਬਹੁਤ ਕੁਝ ਸਿੱਖਿਆ।
ਜੀ।
ਵਿਜੇ ਸਾਂਪਲਾ ਜੀ ਨੇ ਮੈਨੂੰ ਰਾਜਨੀਤੀ ਲੈ ਕੇ ਆਏ, ਰਾਜਨੀਤੀ 'ਚ ਮੈਨੂੰ ਉਹਨਾਂ ਨੇ ਉਂਗਲ ਫੜ ਕੇ ਚਲਾਇਆ। ਅੱਜ ਮੈਂ ਜਿਸ ਸਥਾਨ ਦੇ ਉੱਤੇ ਹਾਂ, ਵਿਜੇ ਸਾਂਪਲਾ ਜੀ ਦੀ ਬਹੁਤ ਵੱਡੀ ਮੇਰੇ ਪਰਿਵਾਰ ਉੱਤੇ, ਮੇਰੇ ਉੱਤੇ ਆਸ਼ੀਰਵਾਦ ਦੇਣ ਹੈ ਮੈਨੂੰ।
ਲੋਕ ਇਹ ਕਹਿੰਦੇ ਆ ਕਿ sheetal angural ਨੂੰ ਜ਼ਰੂਰਤ ਨਹੀਂ ਸੀਗੀ ਅਸਤੀਫਾ ਦੇਣ ਦੀ, 3 ਸਾਲ ਹੈਗੇ ਸੀਗੇ, ਪਾਰਟੀ ਦੇ ਵਿੱਚ ਰਹਿ ਕੇ ਸੰਘਰਸ਼ ਕਰਦੇ ਜਾਂ ਕਹਿ ਲਓ ਵੀ ਆਨੰਦ ਮਾਣਦੇ ਐਮਐਲਏਸ਼ਿਪ ਜਿਹੜੀ ਮਿਲੀ ਸੀਗੀ, ਘੱਟੋ ਘੱਟ 3 ਸਾਲ ਤਾਂ ਵੇਟ ਕਰ ਲੈਂਦੇ, ਨੇੜੇ ਜੇ ਜਾ ਕੇ ਜੋ ਕਰਨਾ ਸੀ ਕਰ ਲੈਂਦੇ।
ਮੈਂ ਜਦੋਂ ਇਲੈਕਸ਼ਨ ਲੜਿਆ ਨਾ 2021 ਦੇ ਵਿੱਚ, ਮੈਂ ਚੁਣਾਵ ਦੇ ਵਿੱਚ ਉਤਰਿਆ ਦਸੰਬਰ ਦੇ ਵਿੱਚ 2022 ਦੇ ਵਿੱਚ। ਮੈਂ ਜਿੰਨੀ ਵੀ ਮੇਰੀ ਚੁਣਾਵ ਦੀ ਮੇਰੀ ਮੁਹਿੰਮ ਹੈ, ਤੁਸੀਂ ਸੋਸ਼ਲ ਮੀਡੀਆ ਤੇ ਮੇਰੀਆਂ ਸਾਰੀਆਂ ਵੀਡੀਓ ਪਈਆਂ ਉੱਥੇ, ਸੋਸ਼ਲ ਮੀਡੀਆ ਦੇ ਉੱਪਰ ਹੈ ਮੇਰੀ ਜਿਹੜੀ ਵੀਡੀਓ ਹੈ, ਅੱਜ ਵੀ ਬੋਲ ਰਹੀ ਹੈ।
ਹੂੰ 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 ਹੂੰ
ਤੁਸੀਂ ਜਾ ਕੇ ਸਰਚ ਕਰ ਸਕਦੇ ਹੋ ਉਹਨਾਂ ਵੀਡੀਓ ਨੂੰ।
ਹੂੰ
ਮੈਂ ਕਿਹਾ ਸੀ ਕਿ ਅਗਰ ਮੈਂ ਆਪਣੇ ਲੋਕਾਂ ਦੇ, ਜਲੰਧਰ ਵੈਸਟ ਦੇ ਪਰਿਵਾਰ ਦੇ ਲੋਕਾਂ ਦੇ ਕੰਮ ਨਹੀਂ ਕਰਾ ਸਕਿਆ ਤੇ ਮੈਂ MLA ਪਦ ਜਿਹੜੀ ਮੈਨੂੰ ਸ਼ਿਪ ਮਿਲੇਗੀ, ਉਹਨੂੰ ਮੈਂ 1 ਸਾਲ ਬਾਅਦ ਰਿਜ਼ਾਈਨ ਕਰ ਜਾਊਂਗਾ।
ਹਾਂ ਹੂੰ
ਮੇਰੀ ਹਰ ਇੱਕ ਵੀਡੀਓ ਦੇ ਲਾਸਟ ਦਾ ਜਿਹੜਾ ਮੇਰਾ ਜਵਾਬ ਹੈ, ਇਹ ਮੈਂ ਕਹਿੰਦਾ ਰਿਹਾ।
ਇਹ ਤੁਸੀਂ ਕਹਿੰਦੇ ਰਹੇ ਹੋ, ਮੈਂ ਵੀ ਸੁਣਿਆ। ਹਾਂ, ਕਿੰਨੀ ਕੁ ਸੱਚਾਈ ਹੈ ਸ਼ੀਤਲ ਜੀ ਕਿ ਚਰਚਾ ਵੀ ਚੱਲ ਰਹੀ ਕਿ ਸ਼ੀਤਲ ਹੋਣਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਸ਼ਾਇਦ ਲੋਕ ਸਭਾ ਦੀ ਸੀਟ ਲੜਨੀ ਹੈ? ਤੁਹਾਡੇ ਨਾਂ ਦੇ ਉੱਪਰ ਚਰਚਾ ਵੀ ਚੱਲੀ ਸੀ ਕਿ ਤੁਸੀਂ ਹੁਸ਼ਿਆਰਪੁਰ ਤੋਂ BJP ਦੀ ਸੀਟ ਦੇ ਉੱਪਰ ਚੋਣ ਲੜ ਸਕਦੇ ਹੋ, ਕੀ ਇਦਾਂ ਦੀ ਗੱਲ ਹੋਈ ਸੀ?
ਬਿਲਕੁਲ ਹੋਈ ਸੀ।
ਹੂੰ
ਪਾਰਟੀ ਨੇ ਮੈਨੂੰ ਕਿਹਾ ਇਲੈਕਸ਼ਨ ਲੜਨ ਦੇ ਲਈ, ਪਰ ਮੇਰੇ ਆਪਣੇ ਕੁਝ ਜਜ਼ਬਾਤ ਹੈ। ਪਹਿਲੀ ਗੱਲ ਤੇ ਮੈਂ ਗੁਰੂ ਦੇ ਰੂਪ ਦੇ ਵਿੱਚ ਵਿਜੇ ਸਾਂਪਲਾ ਜੀ ਕੋਲ ਬਹੁਤ ਕੁਝ ਸਿੱਖਿਆ।
ਜੀ।
ਵਿਜੇ ਸਾਂਪਲਾ ਜੀ ਨੇ ਮੈਨੂੰ ਰਾਜਨੀਤੀ ਲੈ ਕੇ ਆਏ, ਰਾਜਨੀਤੀ 'ਚ ਮੈਨੂੰ ਉਹਨਾਂ ਨੇ ਉਂਗਲ ਫੜ ਕੇ ਚਲਾਇਆ। ਅੱਜ ਮੈਂ ਜਿਸ ਸਥਾਨ ਦੇ ਉੱਤੇ ਹਾਂ, ਵਿਜੇ ਸਾਂਪਲਾ ਜੀ ਦੀ ਬਹੁਤ ਵੱਡੀ ਮੇਰੇ ਪਰਿਵਾਰ ਉੱਤੇ, ਮੇਰੇ ਉੱਤੇ ਆਸ਼ੀਰਵਾਦ ਦੇਣ ਹੈ ਮੈਨੂੰ।
ਹੂੰ
ਪਹਿਲੀ ਗੱਲ ਤਾਂ ਉੱਥੇ ਦੋ ਕੈਂਡੀਡੇਟ ਬੜੇ ਮਜ਼ਬੂਤ ਸੀ ਪਾਰਟੀ ਦੇ ਕੋਲ, ਸੋਮ ਪ੍ਰਕਾਸ਼ ਜੀ ਦਾ ਪਰਿਵਾਰ ਅੱਜ ਸਾਡੇ ਕੇਂਦਰ ਦੇ ਮੰਤਰੀ ਹੈ ਤੇ ਸ਼੍ਰੀ ਵਿਜੇ ਸਾਂਪਲਾ ਜੀ ਪੂਰਵ ਮੰਤਰੀ।
ਹੂੰ
ਉਹ ਦੋਨਾਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਯੋਗਦਾਨ ਹੈ, ਉਹ ਹੁਸ਼ਿਆਰਪੁਰ ਦੀ ਧਰਤੀ ਤੇ ਹੈ।
ਜੀ।
ਮੈਂ ਲਾਲਚ ਦੇ ਤੌਰ ਦੇ ਉੱਤੇ ਉਹਨਾਂ ਦੋਨਾਂ ਲੋਕਾਂ ਦੇ ਖਾਸ ਕਰਕੇ ਵਿੱਚ ਲੱਤ ਨਹੀਂ ਫਸਾਉਣਾ ਚਾਹੁੰਦਾ ਸੀ।
ਹੂੰ
ਪਾਰਟੀ ਜੀ ਮੈਨੂੰ ਸੇਵਾ ਦੇਗੀ, ਮੈਂ ਹੋਰ ਜ਼ਿੰਮੇਵਾਰੀ ਬੜੀਆਂ ਪਾਰਟੀ ਕੋਲ, ਪਾਰਟੀ ਮੈਨੂੰ ਕਿਤੇ ਵੀ ਜ਼ਿੰਮੇਵਾਰੀ ਦੇ ਸਕਦੀ ਹੈ, ਪਾਰਟੀ ਮੇਰੇ ਕੋਲ ਜਿੱਥੇ ਮਰਜ਼ੀ ਕੰਮ ਲੈ ਸਕਦੀ ਹੈ।
ਹੂੰ ਤੁਹਾਨੂੰ ਪਾਰਟੀ ਨੇ ਕਿਹਾ ਸੀਗਾ ਵੀ ਤੁਸੀਂ ਹੁਸ਼ਿਆਰਪੁਰ, ਕੀ ਗੱਲ ਹੋਈ ਸੀ?
ਮੈਨੂੰ ਕਿਹਾ ਸੀ, ਪਾਰਟੀ ਨੇ ਕਿਹਾ ਸੀ, ਮੈਨੂੰ ਕਿਹਾ ਕਿ ਤੁਸੀਂ ਹੁਸ਼ਿਆਰਪੁਰ ਤੋਂ ਇਲੈਕਸ਼ਨ ਦੇ ਲਈ ਪੁੱਛਿਆ, ਸੀਨੀਅਰ ਲੀਡਰਸ਼ਿਪ ਨੇ ਕਿਹਾ ਕਿ ਇਲੈਕਸ਼ਨ ਤੁਹਾਨੂੰ ਹੁਸ਼ਿਆਰਪੁਰ ਲੜਾਵਾਂਗੇ, ਪਰ ਮੈਂ ਉਹਨਾਂ ਨੂੰ ਮਨਾ ਕੀਤਾ, ਮੈਨੂੰ ਉਹਨਾਂ ਨੇ ਮਨਾ ਨਹੀਂ ਕੀਤਾ। ਮੈਂ ਆਪਣੇ ਲੋਕਾਂ ਤੋਂ ਦੂਰ ਨਹੀਂ ਜਾਣਾ ਚਾਹੁੰਦਾ।
ਪਰ ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਵੀ ਤੁਹਾਡੇ ਗੁਰੂ ਹੈ, ਸਿਆਸੀ ਗੁਰੂ ਵਿਜੇ ਸਾਂਪਲਾ ਹੋਣੀ ਹੈ, ਉਹਨਾਂ ਨੂੰ ਵੀ ਟਿਕਟ ਨਹੀਂ ਮਿਲੀ, ਤਾਂ ਹੋ ਸਕਦਾ ਸੀ ਜੇ ਤੁਸੀਂ ਲੜਦੇ ਤਾਂ ਤੁਹਾਡੇ 'ਚ ਵੀ ਤਾਂ ਉਹਨਾਂ ਦੀ ਛਵੀ ਨਜ਼ਰ ਆਉਣੀ ਸੀਗੀ, ਤੁਸੀਂ ਲੜ ਲੈਂਦੇ।
ਜਲੰਧਰ ਦੇ ਲੋਕਾਂ ਤੋਂ। ਇਹ ਚਲੋ ਜਿਨ੍ਹਾਂ ਨੂੰ ਦਿੱਤੀ ਹੈ, ਮਿਸਿਸ ਸੋਮ ਪ੍ਰਕਾਸ਼ ਨੂੰ, ਉਹ ਵੀ ਪਾਰਟੀ ਦੇ ਲਈ ਕੰਮ ਕਰ ਰਹੇ ਆ, ਪਾਰਟੀ ਦੇ ਬੜੇ ਇਮਾਨਦਾਰ, ਉਹ ਵੀ ਪਾਰਟੀ ਦੇਖੇਗੀ।
ਹਾਂ। ਹੂੰ
ਇਹ ਪਾਰਟੀ ਦੇ ਕੋਲ ਬੜੇ ਰਸਤੇ ਹੁੰਦੇ ਆ ਕਾਰਜਕਰਤਾ ਨੂੰ ਐਡਜਸਟ ਕਰਨ ਦੇ ਲਈ, ਕਾਰਜਕਰਤਾ ਕੋਲ ਕੰਮ ਲੈਣ ਦੇ ਲਈ।
ਹੂੰ
ਪਾਰਟੀ ਕੋਲ ਇੱਕ ਰਸਤਾ ਨਹੀਂ ਹੈ, ਪਾਰਟੀ ਕੋਲ ਬਿਨਾਂ ਇਲੈਕਸ਼ਨ ਲੜੇ ਵੀ ਬਹੁਤ ਰਸਤੇ ਆ, ਪਾਰਟੀ ਕੋਲ ਸੰਗਠਨ ਦੇ ਵਿੱਚ ਬਹੁਤ ਰਸਤੇ ਆ।
ਹੂੰ।
ਪਰ ਮੈਨੂੰ ਲੱਗਦਾ ਕਿ ਵਿਜੇ ਸਾਂਪਲਾ ਜੀ ਦੀ ਆਉਣ ਵਾਲੇ ਦਿਨਾਂ ਜਿਹੜੀ ਭੂਮਿਕਾ ਹੋਏਗੀ, ਬਹੁਤ ਵੱਡੀ ਭੂਮਿਕਾ ਹੋਏਗੀ।
ਜਦੋਂ ਤੁਸੀਂ ਪਾਰਟੀ ਆਫਿਸ ਗਏ ਦਿੱਲੀ, ਉੱਥੇ ਜੁਆਇਨਿੰਗ ਹੋਈ, ਤਾਂ ਕੀ ਉਦੋਂ ਹੁਸ਼ਿਆਰਪੁਰ ਦੀ ਗੱਲ ਹੋਈ ਸੀਗੀ ਕਿ ਜਾਂ ਸਿਰਫ ਤੁਸੀਂ ਨਿਰਸਵਾਰਥ ਹੋ ਕੇ ਪਾਰਟੀ ਜੁਆਇਨ?
ਨਹੀਂ, ਮੈਂ ਬਿਨਾਂ ਕਮਿਟਮੈਂਟ ਤੇ ਆਇਆ ਪਾਰਟੀ। ਰਿੰਕੂ ਜੀ ਵੀ ਬਿਨਾਂ ਕਮਿਟਮੈਂਟ ਦੇ, ਰਿੰਕੂ ਜੀ ਦਾ ਕੋਈ ਕਮਿਟਮੈਂਟ ਨਹੀਂ, ਜਲੰਧਰ ਤੋਂ ਲੋਕ ਸਭਾ ਲੜਨਗੇ।
ਹੂੰ ਹੂੰ।
ਸ਼ੀਤਲ ਜੀ ਦੀ ਕੋਈ ਕਮਿਟਮੈਂਟ ਨਹੀਂ, ਮੈਂ ਕੋਈ ਇਲੈਕਸ਼ਨ ਲੜਾਂਗਾ। ਅਸੀਂ ਪਾਰਟੀ ਨੂੰ ਇਸ ਕਰਕੇ ਗਏ ਹਾਂ ਕਿ ਅੱਜ ਉਸ ਪਾਰਟੀ ਜਾਣਾ ਚਾਹੀਦਾ ਜਿਹੜੀ ਦੇਸ਼ ਹਿੱਤ 'ਚ ਕੰਮ ਕਰ ਰਹੀ ਹੈ।